ਇੱਕ ਫਸਟ ਜੂਨ ਦੋ ਹਜ਼ਾਰ ਚੌਵੀ ਨੂੰ ਇੱਕ ਪਰਵ ਮਨਾਇਆ ਗਿਆ, ਜਿਹੜਾ ਵੋਟਾਂ ਵਾਲਾ ਪਰਵ। ਉਹ ਜਿਹੜਾ ਵੋਟਾਂ ਵਾਲਾ ਪਰਵ ਮਨਾਇਆ ਗਿਆ, ਉਹਦੇ ਵਿੱਚ ਬੜੀ ਲੀਡ ਦੇ ਨਾਲ ਕਾਂਗਰਸ ਪਾਰਟੀ ਨੇ ਬੜੀ ਜਲਦੀ ਜਿਹੜੀ ਪੰਜਾਬ ਦੇ ਵਿੱਚ ਵਾ- ਵਾਪਸੀ ਕੀਤੀ ਹੈ, ਜਿਹਦੇ ਵਿੱਚ ਗੁਰਦਾਸਪੁਰ ਦੀ ਸੀਟ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਤਿਰਾਸੀ ਹਜ਼ਾਰ ਦੀ ਲੀਡ ਨਾਲ ਜਿੱਤੇ ਨੇ। ਉਸ ਖੁਸ਼ੀ ਦੇ ਵਿੱਚ ਉਹਨਾਂ ਦੇ ਵਰਕਰਾਂ ਨੇ, ਲੀਡਰਾਂ ਨੇ ਅੱਜ ਲੱਡੂ ਵੰਡੇ ਆ, ਲੱਡੂ ਵੰਡ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ। ਦੇਖੋ, ਇਹ ਮਤਲਬ ਕਿ ਵੋਟ ਤੇ ਬਹੁਤ ਪਈ ਆ, ਕੋਈ ਕਸ ਕਸਰ ਨਹੀਂ ਰੱਖੀ। ਥੋੜ੍ਹੀ ਜਿਹੀ ਗਰਮੀ ਕਰਕੇ, ਗਰਮੀ ਦਾ ਮੌਸਮ ਕਰਕੇ, ਥੋੜ੍ਹਾ ਇੱਧਰਲਾ ਕੈਂਡੀਡੇਟ ਹੋਣ ਕਰਕੇ, ਕਿਉਂਕਿ ਸੁਜਾਨਪੁਰ ਦਾ ਕੈਂਡੀਡੇਟ ਸੀ ਬੀਜੇਪੀ ਦਾ, ਉਹ ਕੈਂਡੀਡੇਟ ਹੋਣ ਕਰਕੇ ਥੋੜ੍ਹੀ ਜਿਹੀ ਕਮੀ ਜਿਹੜੀ ਰਹਿ ਗਈ ਹੈ, ਪਰ ਫਿਰ ਵੀ ਜਿਹੜੀ ਭੋਏ ਹਲਕੇ ਦੇ ਵਿੱਚ ਵੋਟ ਪਈ ਹੈ, ਉਹਦੇ ਨਾਲ ਜਿਹੜੀ ਉਹਨਾਂ ਦੀ ਲੀਡ ਵਧੀ ਹੈ। ਦੇਖੋ, ਜਿੰਨੀ ਜਲਦੀ ਦੇ ਨਾਲ ਆਮ ਆਦਮੀ ਪਾਰਟੀ ਵਧੀ ਸੀਗੀ, ਉਹਨਾਂ ਨੇ ਲੱਗਦਾ ਕਿ ਆਪਣੀ ਵਰਕਰਾਂ ਨੂੰ ਆਪਣੇ ਕੌਨਫੀਡੈਂਸ 'ਚ ਨਹੀਂ ਲਿਆ, ਆਪਣੇ ਵੋਟਰਾਂ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਔਰ ਡਿਵੈਲਪਮੈਂਟ ਨਹੀਂ ਕਰਵਾ ਸਕੇ ਔਰ ਲੋਕਾਂ ਨੇ ਉਹਨਾਂ ਨੂੰ ਪਛਾੜਤਾ।
ਇਹ ਖੁਸ਼ੀ ਦੇ ਲੱਡੂ ਵੰਡੇ ਗਏ ਜੀ। ਕਾਂਗਰਸ ਪਾਰਟੀ ਦਾ ਲੋਕਲ ਉਮੀਦਵਾਰ ਜਿਹੜਾ ਬੜੇ ਚਿਰਾਂ ਬਾਅਦ ਸਾਡਾ ਲੋਕਲ ਉਮੀਦਵਾਰ ਬਣਿਆ ਜੀ। ਪਹਿਲਾਂ ਸਟਾਰ ਹੀ ਆਉਂਦੇ ਸੀ, ਆ ਕੇ ਜਿੱਤ ਕੇ ਚਲੇ ਜਾਂਦੇ ਸੀ, ਤੇ ਹੁਣ ਲੋਕਲ ਉਮੀਦਵਾਰ ਦੀ ਵਾਰੀ ਹੈ। ਤੇ ਸਾਰੇ ਤਿੰਨੇ ਕੈਂਡੀਡੇਟ ਵੈਸੇ ਲੋਕਲ ਸੀ, ਪਰ ਲੋਕਾਂ ਨੇ ਜਿਹੜਾ ਵਿਸ਼ਵਾਸ ਇਸ ਵਾਰ ਕਾਂਗਰਸ ਪਾਰਟੀ ਤੇ ਜਤਾਇਆ। ਆਪਾਂ ਤਾਂ ਰੰਧਾਵਾ ਸਾਹਿਬ ਕੋਲੋਂ ਇਹੀ ਉਮੀਦ ਕਰਾਂਗੇ ਜੀ, ਸਾਡੇ ਇਲਾਕੇ ਵਾਸਤੇ ਕੁਝ ਐਸਾ ਕਰ ਦਿਓ ਜਿਹੜਾ ਤੁਹਾਨੂੰ ਲੋਕ ਯਾਦ ਰੱਖਣ, ਤੇ ਦੂਸਰਾ ਕੋਈ ਇੰਪਲੋਇਮੈਂਟ ਦਾ ਜਿਹੜਾ ਕੋਈ ਇੱਦਾਂ ਦੀ ਫੈਕਟਰੀ ਜਾਂ ਕੋਈ ਇੱਦਾਂ ਦੀ ਇੰਡਸਟਰੀ ਲਾ ਦਿਓ ਕਿ ਜਿਹੜਾ ਬੇਰੁਜ਼ਗਾਰ ਸਾਡਾ ਨੌਜਵਾਨ ਹੈ ਉਹ ਨਸ਼ਿਆਂ ਨੂੰ ਛੱਡ ਕੇ ਆਪਣੇ ਰੁਜ਼ਗਾਰ ਵਾਲੇ ਪਾਸੇ ਜਿਹੜਾ ਉਹ ਆਵੇ ਜੀ। ਸਰ, ਜਿੱਥੋਂ ਤੱਕ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਹੋ ਤੁਸੀਂ, ਜਨਤਾ ਨੇ ਉਹ ਸਾਰਾ ਦੱਸ ਦਿੱਤਾ ਜੀ। ਉਹਨਾਂ ਨੂੰ ਜਨਤਾ ਜਿਹੜੀ ਆ ਉਹ ਨਹੀਂ ਕੌਨਫੀਡੈਂਸ 'ਚ ਲੈ ਸਕੇ। ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਮੇਰੇ ਹਿਸਾਬ 'ਚ ਵਰਕਰਾਂ ਨੂੰ, ਜਿਹੜੇ ਛੋਟੇ ਵਰਕਰ ਸੀ, ਜਿਹੜੇ ਜ਼ਮੀਨ ਲੈਵਲ ਦੇ ਸੀ, ਜਿਹੜੇ ਖੁਦ ਦਿਹਾੜੀਆਂ ਭਰ ਕੇ ਸਾਥ ਦਿੰਦੇ ਸੀ, ਉਹਨਾਂ ਦਾ ਯਕੀਨ ਨਹੀਂ ਲੈ ਸਕੀ। ਦੂਸਰੀਆਂ ਪਾਰਟੀਆਂ ਤੋਂ ਜਿਹੜੇ ਆਏ ਉਹਨਾਂ ਨੂੰ ਜਲਦੀ ਨਾਲ ਅਹੁਦੇ ਵੀ ਦੇ ਦਿੱਤੇ ਤੇ ਨਾਲ ਆਪਣੇ ਬਰਾਬਰ ਕਰਕੇ ਚਲਾ ਲਿਆ। ਜਨਤਾ ਕੁਝ ਉਹਨਾਂ ਤੋਂ ਨਾਰਾਜ਼ ਸੀ ਵੀ ਦੂਸਰੀਆਂ ਪਾਰਟੀਆਂ ਦੇ ਜਿਹੜੇ ਵਰਕਰ ਆਏ ਨੇ ਉਹ ਜਲਦੀ ਮਤਲਬ ਕਿ ਅਡਾਪਟ ਕਰ ਲਏ।